ਅੱਜ ਅ, ਜੋ ਮਾਨਯੋਗ ਸੀਐਮ ਸਾਹਿਬ ਦੇ ਤੇ ਅ, ਵਰਦੀ ਡੀਜੀ ਪੰਜਾਬ ਅ, ਸਰ ਦੇ ਜੇ ਡਾਇਰੈਕਸ਼ਨਸ ਹੈਗੇ, ਉਹਦੇ ਤਹਿਤ ਹੀ ਗੁਰਦਾਸਪੁਰ ਪੁਲਿਸ ਵੱਲੋਂ ਮਿਸ਼ਨ ਨਿਸ਼ਚੈ ਅੰਦਰ ਜਿਹੜਾ ਇੱਕ ਬਹੁਤ ਹੀ ਵੱਡਾ ਵਾਲੀਬਾਲ ਦਾ ਮੈਚ ਕਰਵਾਇਆ ਗਿਆ, ਜਿੱਥੇ ਅਸੀਂ ਪਿੰਡ ਦੇ ਇੱਕ ਬਾਰਡਰ ਦੇ ਪਿੰਡ ਦੀ ਹੀ ਲੋਕੇਸ਼ਨ ਚੂਜ਼ ਕੀਤੀ ਹੈ, ਜਿੱਥੇ ਸਕੂਲ ਕਾਲਜ ਦੇ ਬੱਚੇ ਸਾਰਿਆਂ ਨੇ ਪਾਰਟਿਸਿਪੇਟ ਕੀਤਾ ਹੈ। ਇੱਥੇ ਜਿਹੜੀ ਦੋ ਟੀਮ ਹੁਣ ਸੈਮੀਫਾਈਨਲ ਦੇ ਵਿੱਚ ਹੈਗੀ, ਕਾਦਿਆਂ ਵਾਲੀ ਤੇ ਬਾਊਪੁਰ ਜੱਟਾ, ਉਹਨਾਂ ਦੇ ਮੈਚ ਹੁਣ ਚੱਲ ਰਿਹਾ ਹੈ। ਵੱਖਰੇ ਵੱਖਰੇ ਕਲਚਰਲ ਪਰਫਾਰਮੈਂਸਸ ਵੀ ਕਰਵਾਈ ਗਈ ਹੈ। ਇਸ ਪੂਰੇ ਪ੍ਰੋਗਰਾਮ ਦਾ ਸਕਸੈਸ ਜਿਹੜਾ ਹੈ, ਉਹ ਇਸੀ ਗੱਲ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਅੱਜ ਸਾਰੇ ਅ, ਜੋ civil civil surgeon and his staff ਤੇ ਜਿਹੜੀ ਅਸੀਂ ਸਾਡੀ ਰੈੱਡ ਕਰਾਸ ਹੈ, ਸਿਵਲ ਐਡਮਿਨਿਸਟ੍ਰੇਸ਼ਨ ਹੈ, ਬੀਐਸਐਫ ਹੈ ਔਰ ਬਾਕੀ ਸਾਰੇ ਡਿਪਾਰਟਮੈਂਟਸ ਹੈ, ਸਾਡੇ ਹਲਕਾ ਇੰਚਾਰਜ ਵੀ ਇੱਥੇ ਮੌਜੂਦ ਹਨ। ਤੋ ਹਰ ਪਾਸਿਓਂ ਇਹਨੂੰ ਸਪੋਰਟ ਕੀਤਾ ਗਿਆ ਹੈ ਤੇ ਇਹਦੇ ਵਿੱਚ ਪਾਰਟਿਸਿਪੇਟ ਕੀਤਾ ਗਿਆ ਹੈ। ਤਾਂ ਅਸੀਂ ਇਹ ਕਲੀਅਰ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਮੁਹਿੰਮ ਹੈ ਨਸ਼ਿਆਂ ਦੇ ਵਿਰੁੱਧ, ਉਹ ਸਿਰਫ ਪਰਚੇ ਰਜਿਸਟਰ ਕਰਨ ਤੱਕ ਹੀ ਖਤਮ ਨਹੀਂ ਹੁੰਦੀ। ਸਾਡਾ ਮੋਟਿਵ ਹੈ ਕਿ ਅਸੀਂ ਯੂਥ ਨੂੰ ਐਨਰਜਾਈਜ਼ ਕਰੀਏ, ਉਹਨਾਂ ਨੂੰ ਪੋਜ਼ਿਟਿਵ ਰਾਹ ਤੇ ਲੈ ਕੇ ਆਈਏ। ਸਾਨੂੰ ਇਸ ਚੀਜ਼ ਦੀ ਚਿੰਤਾ ਹੈ ਕਿ ਸਾਡਾ ਨੌਜਵਾਨ ਜਿਹੜਾ ਹੈ ਉਹ ਗਲਤ ਰਾਹ ਤੇ ਨਾ ਜਾਏ, ਨਾ ਹੀ ਅਸੀਂ ਉਹਨੂੰ ਪਰਚਾ ਦੇ ਕੇ ਉਹਨੂੰ ਅੰਦਰ ਕਰਨਾ ਪੈਣ, ਕਿਉਂਕਿ ਇਹ ਨਸ਼ੇ ਦਾ ਜਿਹੜਾ ਕਾਰੋਬਾਰ ਹੈ, ਇਹ ਇੱਥੇ ਦਾ ਨਹੀਂ ਹੈ, ਇਹ ਬਾਰਡਰ ਪਾਰ ਦਾ ਹੈ। ਤਾਂ ਅਸੀਂ ਜਾਣਦੇ ਹਾਂ ਕਿ ਇਹ ਥਰੂ ਡਰੋਨ ਜਾਂ ਅਦਰ ਮੀਨਸ ਜਿਹੜੇ ਉਹ ਸਮਗਲਿੰਗ ਕਰਕੇ ਇੱਥੇ ਤੱਕ ਆਪਣੀ ਆਪਣੇ ਦੇਸ਼ ਨੂੰ, ਆਪਣੇ ਪਿੰਡਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਾਂ। ਜੋ ਸ਼ਾ- ਸਾਡੀ ਸ਼ਕਤੀ ਹੈਗੀ, ਸਾਡੀ ਅ, ਨੌਜਵਾਨ ਯੂਥ ਜੋ ਜੋ ਹੈ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੇ ਹਾਂ। ਸੋ ਅਸੀਂ ਨੌਜਵਾਨਾਂ ਨੂੰ ਇਹੀ ਸਲਾਹ ਦੇਣਾ ਚਾਹੁੰਦੇ ਹਾਂ ਤੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਕਿਸੇ ਵੀ ਅ, ਜ਼ਰੀਏ, ਚਾਹੇ ਉਹ ਸੋਸ਼ਲ ਮੀਡੀਆ ਹੋ, ਚਾਹੇ ਕੋਈ ਹੋਰ ਹੋ, ਉਹਦੇ ਥਰੂ ਬਿਲਕੁਲ ਵੀ ਇਹ ਨਸ਼ੇ ਦੇ ਕਾਰੋਬਾਰੀਆਂ ਨਾਲ ਨਾ ਜੁੜੇ ਤੇ ਇਹਦੀ ਇਨਫੋਰਮੇਸ਼ਨ ਤੁਰੰਤ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੇ, ਤਾਂ ਕਿ ਅਸੀਂ ਇਹਨਾਂ ਦੇ ਅਗੇਂਸਟ ਕਾਰਵਾਈ ਕਰ ਸਕੀਏ। ਜਿਹੜੀ ਹੈਲਪਲਾਈਨ ਨੰਬਰ ਤੇ ਅ, ਵੱਖਰਾ ਹੁਣ ਸੇਫ ਪੰਜਾਬ ਜਿਹੜੇ ਇੱਕ ਐਪ ਵੀ ਲਾਂਚ ਕੀਤੀ ਗਈ ਹੈ ਰੀਸੈਂਟਲੀ, ਉਹਦੇ ਵਿੱਚ ਕੰਪਲੀਟਲੀ ਐਨੋਨਿਮਸ ਹੈ, ਮਤਲਬ ਤੁਸੀਂ ਆਪਣਾ ਨਾਮ ਨਾ ਦੱਸੋ, ਫਿਰ ਵੀ ਤੁਹਾਡੀ ਇਨਫੋਰਮੇਸ਼ਨ ਜਿਹੜੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਤੇ ਡਿਸਟ੍ਰਿਕਟ ਪੁਲਿਸ ਵੱਲੋਂ ਇਹ ਤੁਹਾਨੂੰ ਪੂਰਾ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਕਿ ਕਿੱਥੇ ਵੀ ਕੋਈ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰ ਰਹੇ ਹੋ, ਉਹਨੂੰ ਆਈਡੈ- ਅ, ਤੁਹਾਡੀ ਆਇਡੈਂਟੀਟੀ ਨੂੰ ਗੁਪਤ ਰੱਖਿਆ ਜਾਏਗਾ। ਈਵਨ ਤੁਸੀਂ ਮੇਰੇ ਦਫ਼ਤਰ ਆ ਕੇ ਮੈਨੂੰ ਦੱਸ ਸਕਦੇ ਹੋ ਔਰ ਉਹਨੂੰ ਵਿਦਇਨ ਚੌਵੀ ਆਵਰਸ ਅਸੀਂ ਵੈਰੀਫਾਈ ਕਰਾਵਾਂਗੇ ਤੇ ਉਹਦੇ ਖਿਲਾਫ ਜੋ ਵੀ ਐਕਸ਼ਨ ਬਣਦਾ।
एसएसपी साहब का बहुत आभार व्यक्त करता हूं कि उन्होंने निश्चय मिशन के अंतर्गत युवाओं को जागृत करने के लिए कि वो नशा मुक्त नशा से दूर रहें, क्योंकि हम ये देख रहे हैं कि समस्या बहुत विकराल है और हमारे युवा, जो कि राष्ट्र की प्राण शक्ति है, वो नशे में पड़े हुए हैं। तो हमें उनको प्रोत्साहित करना है कि वो नशे से दूर रहें और ये एक माध्यम है, खेल के माध्यम से हम उनको मैसेज देते हैं कि उनकी एनर्जी चैनलाइज हो, अच्छे काम में लगे।